ਬਹੁਤ ਵੱਡੀ ਖਬਰ ਦੇ ਨਾਲ CM Mann ਦੀ ਪੇਸ਼ੀ ਤੋਂ ਪਹਿਲਾਂ 328 ਪਾਵਨ ਸਰੂਪ ਮਾਮਲੇ ਦੇ ਵਿੱਚ ਇੱਕ ਵੱਡਾ ਟਵਿਸਟ ਆ ਗਿਆ ਹੈ। ਟਵਿਸਟ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ SGPC ਨੂੰ jathedar kuldeep singh gargaj ਦੇ ਵੱਲੋਂ ਇਹ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਕਿ ਇਸ ਮਾਮਲੇ ਦੀ ਜਿਹੜੀ ਜਾਂਚ ਹੋ ਰਹੀ ਹੈ ਉਸ ਦੇ ਵਿੱਚ ਸਹਿਯੋਗ ਕੀਤਾ ਜਾਵੇ। ਬਹੁਤ ਵੱਡੀ ਖਬਰ ਹੈ ਕਿਉਂਕਿ ਹੁਣ ਤੱਕ SGPC ਕਹਿ ਰਹੀ ਸੀ ਕਿ ਅਸੀਂ ਜਾਂਚ 'ਚ ਸਹਿਯੋਗ ਨਹੀਂ ਕਰਾਂਗੇ, ਨਾ ਹੀ ਅਸੀਂ ਕੋਈ ਡਾਕੂਮੈਂਟ ਮੁਹੱਈਆ ਕਰਵਾਵਾਂਗੇ, ਅਸੀਂ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਾਂਗੇ। ਪਰ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ SGPC ਨੂੰ ਇਹ ਆਦੇਸ਼ ਜਾਰੀ ਕਰ ਦਿੱਤਾ ਹੈ ਕਿ SGPC ਸਿੱਟ ਨੂੰ ਜਾਂਚ 'ਚ ਸਹਿਯੋਗ ਦੇਵੇ। ਜਿਹੜੀ ਸਿੱਟ ਬਣਾਈ ਗਈ ਹੈ 328 ਪਾਵਨ ਸਰੂਪਾਂ ਦੇ ਗਾਇਬ ਹੋਏ ਮਾਮਲੇ ਦੇ ਵਿੱਚ, ਕਿ ਉਸ ਨੂੰ ਸਹਿਯੋਗ ਕੀਤਾ ਜਾਵੇ, ਲੋੜੀਂਦੀ ਜਾਣਕਾਰੀ ਦਿੱਤੀ ਜਾਵੇ। ਇਹ ਬਹੁਤ ਵੱਡੀ ਖਬਰ ਇਸ ਵੇਲੇ ਦੀ। ਆਖਿਰ ਕਿਉਂ ਇਹ ਟਵਿਸਟ ਲੈਣਾ ਪਿਆ, ਆਖਿਰ ਇਹ ਕਿਉਂ ਯੂ ਟਰਨ ਲੈਣਾ ਪਿਆ, ਕਾਰਨ ਕੀ ਹੈ ਇਸ ਦਾ, ਇਹ ਸਮਝਣਾ ਪਵੇਗਾ। ਦਰਅਸਲ ਲਗਾਤਾਰ ਇਹ ਗੱਲ ਉੱਠ ਰਹੀ ਸੀ ਕਿ ਆਖਿਰ SGPC ਛੁਪਾ ਕੀ ਰਹੀ ਹੈ, ਲੁਕਾ ਕੀ ਰਹੀ ਹੈ। ਜੇਕਰ ਈਸ਼ਰ ਸਿੰਘ ਦੇ ਵੱਲੋਂ ਪੜਤਾਲੀਆ ਜਿਹੜੀ ਰਿਪੋਰਟ ਹੈ ਉਹ ਜੱਗ ਜ਼ਾਹਿਰ ਹੈ, ਫਿਰ SGPC ਕੀ ਛੁਪਾ ਰਹੀ ਹੈ, ਕੀ ਕੁਝ ਦਾਲ ਦੇ ਵਿੱਚ ਕਾਲਾ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar kuldeep singh gargaj ਦੇ ਵੱਲੋਂ ਇਹ SGPC ਨੂੰ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਕਿ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ SGPC ਸਹਿਯੋਗ ਕਰੇ, ਸਰਕਾਰ ਦੇ ਨਾਲ ਸਹਿਯੋਗ ਕੀਤਾ ਜਾਵੇ, ਲੋੜੀਂਦੀ ਜਾਣਕਾਰੀ ਦਿੱਤੀ ਜਾਵੇ। ਤੇ ਨਾਲ ਹੀ ਇਹ ਵੀ ਕਿਹਾ ਕਿ ਪੰਥ ਨੇ SGPC ਦੇ ਅਧਿਕਾਰ ਖੇਤਰ ਦੇ ਵਿੱਚ ਸਰਕਾਰ ਦਾ ਦਖਲ ਸਹਿਣ ਨਹੀਂ ਕੀਤਾ ਤੇ ਨਾ ਹੀ ਅਗਾਂਹ ਕਰਾਂਗੇ। ਜਥੇਦਾਰ ਨੇ ਕਿਹਾ ਕਿ ਪਰ ਮੌਜੂਦਾ ਚੱਲ ਰਹੇ ਪਾਵਨ ਸਰੂਪਾਂ ਦੇ ਮਾਮਲੇ 'ਚ ਕੁਝ ਲੋਕਾਂ ਵੱਲੋਂ ਸੰਗਤ ਦੇ ਵਿੱਚ ਦੁਵਿਧਾ ਪੈਦਾ ਕੀਤੀ ਜਾ ਰਹੀ ਹੈ ਤੇ ਵਡੇਰੇ ਹਿੱਤਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਇਹ ਆਦੇਸ਼ ਸ਼੍ਰੋਮਣੀ ਕਮੇਟੀ ਨੂੰ ਜਾਰੀ ਕੀਤਾ ਜਾਂਦਾ ਹੈ, ਖਾਸ ਕਰ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਨੂੰ, ਉਹਨਾਂ ਨੂੰ ਅਧਿਕਾਰਿਤ ਕੀਤਾ ਜਾਂਦਾ ਹੈ ਕਿ ਉਹ ਕੇਵਲ ਅਤੇ ਕੇਵਲ, ਕੇਵਲ ਸ਼ਬਦ ਯੂਜ਼ ਕੀਤਾ ਹੈ ਕਿ ਕੇਵਲ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਨਾਲ ਬਣਦਾ ਸਹਿਯੋਗ ਕਰਨ। ਜਥੇਦਾਰ ਨੇ ਅੱਗੇ ਕਿਹਾ ਕਿ ਕੋਈ ਵੀ ਪਾਰਟੀ ਸਿਆਸੀ ਲਾਭ ਚੁੱਕਣ ਦਾ ਯਤਨ ਨਾ ਕਰੇ ਤੇ ਜੇਕਰ ਕੋਈ ਪਾਰਟੀ ਅਜਿਹਾ ਕਰਦੀ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਅਤੇ ਪੰਥ ਦੋਖੀ ਹੋਵੇਗੀ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਕੀਤਾ ਜਾ ਚੁੱਕਿਆ ਹੈ ਕਿ ਕੋਈ ਵੀ ਸਿਆਸੀ ਧਿਰ, ਸੰਸਥਾ ਇਸ ਸੰਜੀਦਾ ਮਾਮਲੇ ਦੇ ਉੱਤੇ ਰਾਜਨੀਤਿਕ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ ਅਤੇ ਕੀਤੀ ਜਾ ਰਹੀ ਸਿਆਸਤ ਬੰਦ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇੱਕ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਤਾੜਨਾ ਵੀ ਹੈ, ਇਸ ਦੇ ਵਿੱਚ ਜਾਂਚ ਸਹਿਯੋਗ ਕਰਨ ਲਈ ਵੀ ਕਿਹਾ ਗਿਆ ਹੈ। ਇਸ ਦੇ ਕੀ ਮਾਇਨੇ ਨੇ? ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਅੰਮ੍ਰਿਤਸਰ ਤੋਂ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਰਾਜੀਵ, ਕਿਸ ਤਰ੍ਹਾਂ ਦੇਖਿਆ ਜਾਵੇ, ਕਿਉਂਕਿ 15 ਜਨਵਰੀ ਨੂੰ CM Mann ਨੂੰ ਤਲਬ ਕੀਤਾ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਹੁਣ ਤੱਕ ਇਹ ਗੱਲ ਸਾਹਮਣੇ ਆ ਰਹੀ ਸੀ ਕਿ SGPC ਸਹਿਯੋਗ ਨਹੀਂ ਕਰੇਗੀ ਜਾਂਚ ਦੇ ਵਿੱਚ ਕਿਉਂਕਿ ਸਰਕਾਰੀ ਦਖਲਅੰਦਾਜ਼ੀ ਮਨਜ਼ੂਰ ਨਹੀਂ ਹੈ, ਪਰ ਹੁਣ ਇਹ ਟਵਿਸਟ ਕਿਉਂ, ਕੀ ਕਾਰਨ?
ਬਿਲਕੁਲ, ਦੇਖੋ ਰਣਵੀਰ, ਜੇਕਰ ਗੱਲ ਕੀਤੀ ਜਾਵੇ 2 ਦਿਨ ਪਹਿਲਾਂ ਦੀ, ਤਾਂ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਨਾਲ ਜਦੋਂ news18 ਔਰ ਖਾਸ ਤੌਰ ਤੇ ਮੇਰੇ ਵੱਲੋਂ ਸਪੈਸ਼ਲ ਜਿਹੜੀ ਗੱਲਬਾਤ ਕੀਤੀ ਗਈ ਸੀ, ਉਸ ਦੇ ਵਿੱਚ ਵੀ ਉਹਨਾਂ ਨੇ ਇਹੋ ਸਲਾਹ ਦਿੱਤੀ ਸੀ ਕਿ SGPC ਨੂੰ ਜੋ ਹੈ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਸਵਾਲ ਕੀਤੇ ਜਾ ਸਕਦੇ ਨੇ ਕਿ ਹੁਣ ਤੱਕ ਕਈ ਜਿਹੜੇ ਬੇਅਦਬੀ ਦੇ ਮਾਮਲੇ ਹੋਏ ਨੇ, ਉਹਨਾਂ ਦੇ ਵਿੱਚ ਸਰਕਾਰ ਦੀ ਕੀ ਕਾਰਗੁਜ਼ਾਰੀ ਰਹੀ ਹੈ। ਪਰ ਜੇਕਰ ਗੱਲ ਕੀਤੀ ਜਾਵੇ ਇੱਕ ਪਾਸੇ 15 ਜਨਵਰੀ, ਜਿਸ ਦੇ ਵਾਲੇ ਪਾਸੇ ਹਰ ਇੱਕ ਪੰਜਾਬੀ ਦਾ ਭਰ ਦੇ ਵਿੱਚ ਵਸਦੇ ਸਿੱਖਾਂ ਦਾ ਧਿਆਨ ਕੇਂਦਰਿਤ ਹੈ ਕਿ 15 ਜਨਵਰੀ ਨੂੰ ਜਦੋਂ ਮੁੱਖ ਮੰਤਰੀ ਨੂੰ ਤਲਬ ਕੀਤਾ ਜਾਣਾ ਹੈ, ਉਸ ਦਿਨ ਕੀ ਗੱਲਬਾਤ ਹੋਏਗੀ, ਮੁੱਖ ਮੰਤਰੀ ਵੱਲੋਂ ਕੀ ਤਰਕ ਰੱਖੇ ਜਾਂਦੇ ਨੇ। ਪਰ ਉਸ ਤੋਂ ਠੀਕ 2 ਦਿਨ ਪਹਿਲਾਂ ਜਿਹੜਾ ਇਹ ਆਦੇਸ਼ ਕਰਨਾ ਕਿ SGPC ਜੋ ਹੈ ਉਹ ਸਹਿਯੋਗ ਕਰੇ, ਪਰ ਨਾਲ ਦੀ ਨਾਲ ਇਹ ਵੀ ਗੱਲ ਕਹੀ ਗਈ ਹੈ ਕਿ ਸਿਰਫ ਤੇ ਸਿਰਫ ਜਿਹੜੇ 328 ਪਾਵਨ ਸਰੂਪ ਨੇ, ਉਹਨਾਂ ਦੇ ਮਾਮਲੇ ਦੇ ਵਿੱਚ ਜੋ ਵੀ ਕੋਈ ਜ਼ਰੂਰੀ ਕੋਈ ਦਸਤਾਵੇਜ਼ ਹੈ, ਕੋਈ ਜਾਣਕਾਰੀ ਹੈ, ਉਹ ਸਿੱਟ ਦੇ ਨਾਲ ਜੋ ਹੈ SGPC ਦੇ ਪ੍ਰਧਾਨ ਨੂੰ ਕਿਹਾ ਗਿਆ ਕਿ ਉਹ ਸਾਂਝੀ ਕੀਤੀ ਜਾਵੇ, ਕਿਉਂਕਿ ਹੁਣ ਤੱਕ ਇਹ ਸਵਾਲ ਖੜਾ ਹੋ ਰਿਹਾ ਸੀ, SGPC ਵੱਲੋਂ ਖੁਦ ਬਿਆਨ ਜਾਰੀ ਕਰਕੇ ਇਹ ਗੱਲ ਕਹਿ ਦਿੱਤੀ ਗਈ ਕਿ ਅਸੀਂ ਇਸ ਮਾਮਲੇ ਦੇ ਵਿੱਚ ਕੋਈ ਵੀ ਸਹਿਯੋਗ ਨਹੀਂ ਕਰਾਂਗੇ। ਤਾਂ ਇਹਦੇ ਵਿੱਚ ਇੱਕ ਰਣਵੀਰ ਹੋਰ ਜਿਹੜੀ ਅਹਿਮ ਗੱਲ ਹੈ ਕਿ ਦੋ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ। ਇੱਕ ਤਾਂ ਸਰਦਾਰ ਈਸ਼ਰ ਸਿੰਘ ਦੀ ਜਿਹੜੀ ਕਮਿਸ਼ਨ ਦੀ ਰਿਪੋਰਟ ਸੀ, ਉਸ ਦਾ ਜ਼ਿਕਰ ਹੋ ਰਿਹਾ, ਉਸ ਦਾ ਹਵਾਲਾ ਦਿੱਤਾ ਗਿਆ ਕਿ ਉਸ ਦੇ ਵਿੱਚ ਵੀ ਸਪਸ਼ਟ ਤੌਰ ਤੇ ਉਸ ਰਿਪੋਰਟ ਦੇ ਭਾਗ ਨੰਬਰ 3 ਜਾਂ 4 ਦੇ ਵਿੱਚ ਲਿਖਿਆ ਹੋਇਆ ਕਿ ਕੋਈ ਵੀ ਸਿਆਸੀ ਪਾਰਟੀ ਜਿਹੜੀ ਹੈ ਉਹ ਇਸ ਮਾਮਲੇ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਲਾਹਾ ਲੈਣ ਦੀ ਕੋਸ਼ਿਸ਼ ਨਾ ਕਰੇ।
ਬਿਲਕੁਲ ਕੋਈ ਲਾਹਾ ਲੈਣ ਦੀ ਕੋਸ਼ਿਸ਼ ਨਾ ਕਰੇ। ਰਾਜੀਵ, ਮੈਂ ਰੋਕ ਰਿਹਾ। ਸਾਡੇ ਨਾਲ SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਜੁੜੇ ਨੇ। ਗਰੇਵਾਲ ਸਾਹਿਬ, ਸਵਾਗਤ ਹੈ news18 punjab ਤੇ। ਸਮਝਣਾ ਚਾਹੁੰਦੇ ਹਾਂ ਕਿ ਆਖਿਰ ਇਹ ਟਵਿਸਟ ਕਿਵੇਂ, ਇਹ ਜਿਹੜਾ ਹੁਣ ਤੱਕ ਇਹ ਗੱਲ ਆਖੀ ਜਾ ਰਹੀ ਸੀ ਵਾਰ-ਵਾਰ ਕਿ SGPC ਸਹਿਯੋਗ ਨਹੀਂ ਕਰੇਗੀ, SGPC ਜਾਂਚ 'ਚ ਸਹਿਯੋਗ ਨਹੀਂ ਕਰੇਗੀ, SGPC ਸਰਕਾਰ ਦੀ ਦਖਲ ਅੰਦਾਜ਼ੀ ਮਨਜ਼ੂਰ ਨਹੀਂ ਕਰੇਗੀ, ਪਰ ਆਖਿਰ ਹੁਣ ਕੀ ਹੋ ਗਿਆ ਅਜਿਹਾ ਕਿ ਜਾਂਚ 'ਚ ਸਹਿਯੋਗ ਕੀਤਾ ਜਾ ਰਿਹਾ ਹੈ? ਖਾਸ ਕਰ ਜਥੇਦਾਰ ਸਾਹਿਬ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ।
ਦੇਖੋ, ਮੈਨੂੰ ਲੱਗਦਾ ਕਿ ਤੁਹਾਨੂੰ ਜਥੇਦਾਰ ਸਾਹਿਬ ਨੂੰ ਦੇ ਇਸ ਬਿਆਨ ਦਾ ਵੱਡਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਸਭ ਤੋਂ ਵੱਧ ਜਿੰਨੀ ਡਿਬੇਟ ਤੁਸੀਂ ਕਰ ਰਹੇ ਹੋ ਕਿ ਸਰਕਾਰ ਜਿਹੜੀ ਇਹ ਬਿਆਨ ਦੇ ਰਹੀ ਆ, ਉੱਤੇ ਜਿਹੜੀ ਕਪੜਛਾਣ ਕੀਤੀ ਜਾ ਰਹੀ ਆ ਮੀਡੀਆ ਵੱਲੋਂ, ਉਹ ਇਹੀ ਆ ਨਾ ਜੀ ਵੀ ਸ਼੍ਰੋਮਣੀ ਕਮੇਟੀ ਸਹਿਯੋਗ ਕਿਉਂ ਨਹੀਂ ਦੇ ਰਹੀ ਹੈ, ਕਿ ਚੋਰਾਂ ਦੀ ਮਦਦ ਕਰ ਰਹੀ ਆ।
ਜੀ ਜੀ ਹੂੰ
ਸੋ ਇਸ ਗੱਲ ਲਈ ਮੈਨੂੰ ਲੱਗਦਾ ਵੀ ਤੁਹਾਨੂੰ ਤਾਂ ਸਭ ਤੋਂ ਪਹਿਲਾਂ ਇਸ ਗੱਲ ਦੀ ਵੱਡੀ ਸ਼ਲਾਘਾ ਆਪਣੇ ਤੌਰ ਤੇ ਕਰਨੀ ਚਾਹੀਦੀ ਹੈ, ਹਾਲਾਂਕਿ ਕਿਸੇ ਧਰਮ ਜਾਂ ਧੜੇ ਜਾਂ ਪਾਰਟੀ ਦਾ ਸੰਬੰਧ ਨਹੀਂ ਹੈਗਾ।
ਜੀ
ਦੇਖੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਮਰੱਥ ਆ। ਅਕਾਲ ਤਖਤ ਸਾਹਿਬ ਵੱਲੋਂ ਇੱਕ ਜਾਂਚ ਹੋਈ, ਉਸ ਜਾਂਚ ਤੇ ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਗਈ, ਪਰ ਅੱਜ ਦੀ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਭਰਮ ਪੈਦਾ ਕਰਵਾਇਆ ਜਾ ਰਿਹਾ ਕਿ ਸ਼੍ਰੋਮਣੀ ਕਮੇਟੀ ਸ਼ਾਇਦ ਉਹ ਜਿਹੜੇ ਚੋਰ ਲੋਕ ਨੇ, ਮੈਨੂੰ ਮਾਫ ਕਰਨਾ ਬਾਰ-ਬਾਰ ਮੈਨੂੰ ਉਹ ਕਹਿਣਾ ਪੈਂਦਾ, ਜਿਹੜੇ ਉਹ ਦੋਸ਼ੀ ਲੋਕ ਨੇ, ਉਹਨਾਂ ਲੋਕਾਂ ਨੂੰ ਬਚਾ ਰਹੀ ਆ। ਜਦੋਂ ਕਿ ਇਹ ਗੱਲ ਵੀ ਸਾਹਮਣੇ ਆ ਗਈ ਆ ਕਿ ਜਿਹੜੇ 16 ਬੰਦੇ ਸ਼੍ਰੋਮਣੀ ਕਮੇਟੀ ਨੇ ਕੱਢੇ ਸੀ, ਉਹਨਾਂ 16 ਚੋਂ 4 ਬਹਾਲ ਹੋ ਕੇ ਵੀ ਆ ਗਏ ਹਾਈ ਕੋਰਟ ਤੋਂ, ਤੇ ਪਰ ਉੱਥੇ ਵੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਨਹੀਂ ਬਹਾਲ ਕੀਤਾ ਤੇ ਉਹਨਾਂ ਨੂੰ ਨਹੀਂ ਵਾਪਸ ਲਿਆਂਦਾ।
ਜੀ ਹੂੰ ਜੀ
ਹੁਣ ਜਿਹੜੀ ਗੱਲ ਆ ਕਿ ਸੰਗਤ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਭਰਮ ਬਣਾਇਆ ਕਿ ਸ਼ਾਇਦ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਬਚਾਉਣਾ ਚਾਹੁੰਦੀ ਆ।
ਹੂੰ
ਹੁਣ ਜੇ ਜਥੇਦਾਰ ਸਾਹਿਬ ਨੂੰ ਸੰਗਤ ਨੇ ਕੋਈ ਆਪਣੇ ਵਿਚਾਰ ਦਿੱਤੇ ਹੋਣੇ ਆ, ਉਸ ਗੱਲ ਨੂੰ ਲੈ ਕੇ ਜਿਹੜਾ ਫੈਸਲਾ ਕੀਤਾ ਤੇ ਇੱਕ ਚੰਗਾ ਫੈਸਲਾ। ਤੇ ਹੁਣ ਅਸੀਂ ਇਹ ਗੱਲ ਖੁੱਲ੍ਹ ਕੇ ਕਵਾਂਗੇ ਕਿ ਸਰਕਾਰ ਇਸ 328 ਸਰੂਪਾਂ ਦੇ ਮਾਮਲੇ ਵਿੱਚ ਜੇ ਕੋਈ ਦਸਤਾਵੇਜ਼ ਦੀ ਗੱਲ ਕਰਦੀ ਆ ਤੇ ਉਹ ਮੰਗੇਗੀ ਤੇ ਉਹ ਅਸੀਂ ਸਹਿਯੋਗ, ਸ਼੍ਰੋਮਣੀ ਕਮੇਟੀ ਸਹਿਯੋਗ ਕਰੇ।
ਜੀ ਹੂੰ ਗਰੇਵਾਲ ਸਾਹਿਬ, ਤਾਂ ਇਹ ਸਮਝਿਆ ਜਾਵੇ ਕਿ ਮਹਿਸੂਸ ਕੀਤਾ ਗਿਆ ਹੈ ਕਿ ਜੇਕਰ ਚਲੋ ਠੀਕ ਹੈ ਕਿ ਈਸ਼ਰ ਸਿੰਘ ਦੀ ਪੜਤਾਲੀਆ ਰਿਪੋਰਟ ਦੇ ਵਿੱਚ 16 ਲੋਕਾਂ ਨੂੰ ਕਿਹਾ ਗਿਆ ਕਿ ਇਹ ਦੋਸ਼ੀ ਨੇ, ਇਹਨਾਂ ਨੇ ਗਲਤੀਆਂ ਕੀਤੀਆਂ, SGPC ਨੇ ਜਿਹੜੀ ਬਣਦੀ ਸਜ਼ਾ ਸੀ ਵਿਭਾਗੀ ਉਹ ਵੀ ਦਿੱਤੀ, ਕਾਨੂੰਨੀ ਕਾਰਵਾਈ ਨਹੀਂ ਹੋਈ।
ਮੈਨੂੰ ਲੱਗ
ਇਹ ਵਾਰ-ਵਾਰ ਸਵਾਲ ਹੋ ਰਿਹਾ ਸੀ ਕਿ ਕਾਨੂੰਨੀ ਕਾਰਵਾਈ ਨਹੀਂ ਹੋਈ ਹੈਗੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਿਉਂਕਿ ਸਿੱਟ ਦਾ ਗਠਨ ਹੋਇਆ, ਹਾਈ ਕੋਰਟ ਤੱਕ ਗੱਲ ਪਹੁੰਚੀ, ਫਿਰ FIR ਹੋਈ, ਫਿਰ 295 ਏ ਧਾਰਾ ਲੱਗੀ ਤੇ ਜਾਂਚ 'ਚ ਸਹਿਯੋਗ ਮੰਗਿਆ ਜਾ ਰਿਹਾ ਸੀ। ਤਾਂ ਹੁਣ ਇੱਕ ਤਾਂ ਇਹ ਹੈ ਕਿ ਜਾਂਚ 'ਚ ਸਹਿਯੋਗ SGPC ਦੇਵੇਗੀ, ਪਹਿਲਾਂ ਨਹੀਂ ਦਿੱਤਾ ਜਾ ਰਿਹਾ ਸੀ, ਰਿਕਾਰਡ ਜਿਹੜਾ ਜ਼ਰੂਰੀ ਹੈ ਉਹ ਦਿੱਤਾ ਜਾਵੇਗਾ। ਪਰ ਜਿਹੜੀ ਹੁਣ 295 ਧਾਰਾ ਲਾਈ ਗਈ ਹੈ, ਬੇਅਦਬੀ ਦੀ ਧਾਰਾ ਲਾਈ ਗਈ ਹੈ, ਉਸ ਨੂੰ SGPC ਹੁਣ ਵੀ ਉਸੇ ਤਰ੍ਹਾਂ ਸਵਾਲ ਕਰਦੀ ਹੈ ਕਿ ਹੁਣ ਉਸ ਨੂੰ ਮੰਨ ਚੁੱਕੀ ਹੈ ਕਿ ਹਾਂ 295 ਏ ਧਾਰਾ ਲਾਈ ਗਈ ਹੈ, ਠੀਕ ਹੈ?
ਦੇਖੋ, ਅਕਾਲ ਤਖਤ ਸਾਹਿਬ ਨੇ ਇੱਕ ਰਿਪੋਰਟ ਬਣਾਈ, ਉਸ ਰਿਪੋਰਟ ਦਾ ਜੋ ਹੁਕਮ ਕੀਤਾ ਉਦੋਂ ਦੋ ਤਰ੍ਹਾਂ ਦੀਆਂ ਦੁਵਿਧਾਵਾਂ ਸੀ। ਹਾਂ, ਸਾਡੇ ਮੁੱਖ ਮੰਤਰੀ ਸਾਹਿਬ ਇੱਕ ਵੀਡੀਓ ਦਿਖਾ ਰਹੇ ਆ ਕਿ ਉਸ ਸਮੇਂ ਦਾ ਜਿਹੜਾ ਪ੍ਰਧਾਨ ਸੀ ਸਾਡੇ, ਉਹ ਪ੍ਰਧਾਨ ਕਹਿੰਦਾ ਵੀ ਅਸੀਂ ਕਰਾਂਗੇ, ਉਹ ਕਈ ਵਡੇਰੇ ਹਿੱਤਾਂ ਦਾ ਮਸਲਾ ਹੋਏਗਾ।
ਜੀ।
ਪਰ ਅੱਜ ਅਸੀਂ ਇਹ ਗੱਲ ਕਹਿੰਦੇ ਆ ਕਿ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਜਿਹਨੂੰ ਛੱਜ 'ਚ ਪਾ ਕੇ ਛੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਧਾਰਮਿਕ ਇੱਕ ਮੁੱਦਾ ਬਣਾਇਆ ਜਾ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਗੱਲ ਕੀਤੀ ਜਾ ਰਹੀ ਆ।
ਜੀ
ਅਸੀਂ ਹੁਣ ਮੈਨੂੰ ਪੂਰਨ ਆਸ ਹੈ ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਆਏ ਆਦੇਸ਼ ਨੂੰ ਮੈਨੂੰ ਲੱਗਦਾ ਕਿ ਅੱਜ ਤੋਂ ਹੀ ਲਾਗੂ ਕਰ ਦੇਵੇਗੀ।
ਜੀ
ਤੇ ਅਸੀਂ ਚਾਹਾਂਗੇ ਕਿ ਹੁਣ ਜਿਹੜੀ ਗੱਲ bhagwant mann ਜੀ ਕਰ ਰਹੇ ਆ ਜਾਂ ਉਹਨਾਂ ਦੀ ਸਿੱਟ ਕਰ ਰਹੀ ਆ ਕਿ ਅਸੀਂ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲੱਭਣੇ ਆ ਕਿ ਕਿੱਥੇ ਆ, ਤੇ ਅਸੀਂ ਪੂਰਨ ਤੌਰ ਤੇ ਸਹਿਯੋਗ ਕਰਾਂਗੇ।
ਜੀ
ਹੁਣ ਸਰਕਾਰ ਇਹਨਾਂ ਦੇ ਇਸ ਮਾਮਲੇ ਨੂੰ ਹੱਲ ਕਰਨ ਦੇ ਵਿੱਚ ਜਿਵੇਂ ਕਹਿੰਦੇ ਨੇ ਨਾ ਵੀ ਉਹ ਅੱਗੇ ਆਵੇ।
ਗਰੇਵਾਲ ਸਾਹਿਬ, ਇੱਕ ਲਾਸਟ ਸਵਾਲ ਹੈ, ਇੱਕ ਲਾਸਟ ਸਵਾਲ ਹੈ ਇਸ ਦੇ ਵਿੱਚ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, CM Mann ਪ੍ਰੈਸ ਕਾਨਫਰੰਸ ਕਰ ਚੁੱਕੇ ਨੇ, 2020 ਦੇ ਉਹਨਾਂ ਦੇ ਵੱਲੋਂ ਮਤੇ ਦਿਖਾਏ ਗਏ ਤੇ ਉਸ ਤੋਂ ਬਾਅਦ ਜਿਹੜੀ 7 ਦਸੰਬਰ ਨੂੰ ਪਹਿਲਾਂ FIR ਹੋਈ ਹੈ, ਵਾਰ-ਵਾਰ ਗੱਲ ਇਹ ਆ ਰਹੀ ਸੀ ਕਿ ਜਿੱਥੇ SGPC ਹੈ, ਤੁਸੀਂ ਕਹਿ ਰਹੇ ਹੋ ਇੰਡੀਪੈਂਡੈਂਟ ਬਾਡੀ ਹੈ, ਠੀਕ ਹੈ, ਪਰ ਅਕਾਲੀ ਦਲ ਨੂੰ ਇਸ ਦੇ ਵਿੱਚ ਇਨਵੋਲਵ ਕੀਤਾ ਜਾ ਰਿਹਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਦੇ ਕਹੇ ਤੋਂ ਜਾਂ ਅਕਾਲੀ ਦਲ ਦੇ ਆਗੂਆਂ ਦੇ ਕਹੇ ਤੋਂ ਇਹ ਸਿਸਟਮ ਚੱਲ ਰਿਹਾ ਹੈ। ਜਦੋਂ ਐਸਐਸ ਕੋਹਲੀ ਦੀ ਗੱਲ ਆਉਂਦੀ ਹੈ ਕਿ ਪਹਿਲਾਂ ਕਾਨੂੰਨੀ ਕਾਰਵਾਈ ਕਰਵਾਉਣ ਦੀ ਗੱਲ ਸਾਹਮਣੇ ਆਈ, ਜਦੋਂ ਕਹਿੰਦੇ ਐਸਐਸ ਕੋਹਲੀ ਦਾ ਨਾਮ ਆ ਗਿਆ ਫਿਰ ਉਹ ਮਤੇ ਵਾਪਸ ਲੈ ਲਏ ਗਏ। ਇਸ ਕਰਕੇ ਜਿਹੜੀਆਂ ਇਹ ਦੁਵਿਧਾਵਾਂ ਸੀ ਕਿ ਹੁਣ ਦੂਰ ਹੋਣਗੀਆਂ ਕਿ ਅਜਿਹਾ ਨਹੀਂ ਹੈ, SGPC ਨਹੀਂ ਬਚਾ ਰਹੀ ਕਿਸੇ ਨੂੰ, ਜਿਸ ਦਾ ਜਿੰਨਾ ਕੋਈ ਗੁਨਾਹ ਹੈ, ਗੁਨਾਹ ਦਾ ਸ਼ਬਦ ਵਰਤ ਰਹੇ ਨੇ ਕਿ ਜਿੰਨੀ ਕੋਈ ਜਿਸ ਦੇ ਜ਼ਿੰਮੇਵਾਰੀ ਸੀ ਉਸ ਨੂੰ ਉਨੀ ਉਸ ਦੀ ਸਜ਼ਾ ਮਿਲੇਗੀ।
ਨਹੀਂ, ਅਸੀਂ ਤਾਂ ਕਹਿੰਦੇ ਆ ਜੀ ਜਿੱਡੀ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਆ, ਤੇ ਅੱਜ ਕੋਹਲੀ ਵੀ ਉਹੀ ਆ ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਵੀ ਉਹੀ ਆ ਤੇ ਉਹੀ ਅਸੀਂ ਆ, ਉਹੀ ਸ਼੍ਰੋਮਣੀ ਕਮੇਟੀ ਆ।
ਜੀ
ਸਾਡਾ ਮਸਲਾ ਇਹ ਤਾਂ ਸਿਰਫ ਤੇ ਸਿਰਫ ਇੱਕ ਵਲ ਖਲ ਕੇ ਕਿਸੇ ਨਾ ਕਿਸੇ ਢੰਗ ਨਾਲ, ਕੋਈ ਧਾਰਮਿਕ ਮਸਲਾ ਨਹੀਂ, ਕੋਈ ਧਾਰਮਿਕ ਮਰਿਆਦਾ ਦੀ ਗੱਲ ਨਹੀਂ ਸੋਚੀ ਜਾ ਰਹੀ। ਇਹ ਤਾਂ ਸਿਰਫ ਏਜੰਡਾ ਬਣਾਇਆ ਜਾ ਰਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਘੇਰਾਬੰਦੀ ਕੀਤੀ ਜਾਵੇ।
ਜੀ।
ਤੇ ਅਸੀਂ ਤਾਂ ਹੁਣ ਕਹਿੰਦੇ ਆ, ਜੇ ਜਥੇਦਾਰ ਸਾਹਿਬ ਨੇ ਕਹਿਤਾ ਸ਼੍ਰੋਮਣੀ ਕਮੇਟੀ ਦੇਵੇਗੀ ਸਾਰਾ ਸਹਿਯੋਗ, ਤੇ ਹੁਣ ਕੱਢਣ ਲੈ ਕੇ ਆਉਣ।
ਹੂੰ ਜੀ।
ਅਸੀਂ ਤਾਂ ਮਹਾਰਾਜ ਇਸ ਗੱਲ ਲਈ ਹੁਣ ਪੂਰਨ ਤੌਰ ਤੇ ਆਸ ਕਰਦੇ ਹਾਂ ਕਿ ਜਿੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਸਿੱਟ ਆਹ ਕਰੇਗੀ ਕਰੇ, ਅਸੀਂ ਸਹਿਯੋਗ ਕਰਨ ਦੀ ਹੁਣ ਅਕਾਲ ਤਖਤ ਸਾਹਿਬ ਨੇ ਸਾਨੂੰ ਹੁਕਮ ਕਰਤਾ, ਅਸੀਂ ਕਰਾਂਗੇ।
ਹੂੰ ਜੀ।
ਤੇ ਹੁਣ ਦੇਣ ਕੱਢ ਕੇ।
ਹੂੰ
ਕੋਹਲੀ ਵੀ ਉਹੀ ਆ, ਕੋਹਲੀ ਨੂੰ ਅਸੀਂ ਬਚਾ ਰਹੇ ਹਾਂ, ਤਾਂ ਮਤਲਬ ਅੱਜ ਕੋਹਲੀ ਨੂੰ ਬਚਾ ਰਹੇ ਹਾਂ, ਕੱਲ ਅਸੀਂ 16 ਨੂੰ ਬਚਾ ਰਹੇ ਸੀ।
ਹੂੰ
ਅਸੀਂ ਉਸ ਗੱਲ ਦਾ, ਜੇ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਆ ਤੇ ਇਹ ਗੱਲ ਦਾ ਸਾਹਮਣੇ ਆ ਗਿਆ ਕਿ ਕਿਸੇ ਨੂੰ ਬਚਾਉਣ ਦਾ ਮਸਲਾ ਨਹੀਂ ਹੈ ਤੇ ਸਰਕਾਰ ਇਸ ਦੇ ਵਿੱਚ ਕੱਢੇ। ਪਰ ਆਹ ਜਿਹੜਾ ਵਲ ਫੇਰ ਪਾ ਕੇ ਸਿਆਸੀ ਲੜਾਈ ਦਾ ਅਖਾੜਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਨੂੰ ਬਣਾਇਆ ਜਾ ਰਿਹਾ, ਇਸ ਤੋਂ ਬਚੇ ਤੇ ਚੰਗੀ ਗੱਲ ਆ।
ਹੂੰ
ਇਹ ਗੱਲਾਂ ਚੰਗੀਆਂ ਨਹੀਂ, ਲੋਕ ਸਾਰਾ ਕੁਝ ਸਮਝਦੇ ਨੇ ਜੀ।
ਚਲੋ, ਬਹੁਤ ਸ਼ੁਕਰੀਆ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜਨ ਦੇ ਲਈ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ। ਉਹਨਾਂ ਨੇ ਕਿਹਾ ਕਿ ਜਦੋਂ ਜਥੇਦਾਰ ਸਾਹਿਬ ਨੇ ਵਡੇਰੇ ਹਿੱਤਾਂ ਦੇ ਲਈ ਸੰਗਤ ਦੀ ਮੰਗ ਨੂੰ ਪ੍ਰਵਾਨ ਕਰਦਿਆਂ ਹੋਇਆਂ ਕਹਿ ਦਿੱਤਾ ਹੈ ਕਿ SGPC ਸਹਿਯੋਗ ਕਰੇ, ਤਾਂ ਹੁਣ SGPC ਸਹਿਯੋਗ ਕਰੇਗੀ, ਪਰ ਨਾਲ ਹੀ ਸਿਆਸਤ ਨਾ ਹੋਵੇ, ਇਹ ਵੀ ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ। ਕਿ ਕੁਝ ਜਿਹੜਾ ਇੱਕ ਬਕਾਇਦਾ ਤੌਰ ਤੇ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਹਾ ਕੀ ਗਿਆ ਹੈ, ਆਦੇਸ਼ ਕੀ ਕੀਤਾ ਗਿਆ SGPC ਨੂੰ, ਕਿਉਂਕਿ ਇਹ ਮਸਲਾ ਕਾਫੀ ਲੰਮੇ ਸਮੇਂ ਤੋਂ ਉਲਝਿਆ ਹੋਇਆ। 2016 ਤੋਂ ਇਹ ਮਸਲਾ ਚੱਲਦਾ ਚੱਲਦਾ 2020 ਦੇ ਵਿੱਚ ਪਹੁੰਚਿਆ। 2020 ਦੇ ਵਿੱਚ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਆਉਂਦੀ ਹੈ, ਉਸ ਦੇ ਵਿੱਚ 16 ਲੋਕਾਂ ਨੂੰ ਇਸ ਦੇ ਲਈ ਜ਼ਿੰਮੇਵਾਰ ਸਮਝਿਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇਹ ਕਿਹਾ ਜਾਂਦਾ ਹੈ ਕਿ ਵਿਭਾਗੀ ਅਤੇ ਕਾਨੂੰਨੀ ਕਾਰਵਾਈ ਹੋਵੇ। ਗੋਬਿੰਦ ਸਿੰਘ ਲੌਂਗੋਵਾਲ ਉਸ ਵੇਲੇ ਪ੍ਰਧਾਨ ਸੀ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਸ ਵੇਲੇ ਜਨਰਲ ਸਕੱਤਰ ਸੀ। ਉਸ ਤੋਂ ਬਾਅਦ ਫਿਰ ਮਤੇ ਪਾਏ ਜਾਂਦੇ ਨੇ ਕਿ ਨਹੀਂ, ਵਿਭਾਗੀ ਕਾਰਵਾਈ ਹੀ ਹੋਵੇਗੀ, ਕਾਨੂੰਨੀ ਕਾਰਵਾਈ ਨਹੀਂ ਹੋਵੇਗੀ, ਆਪਣੇ ਤੌਰ ਤੇ SGPC ਕਾਰਵਾਈ ਕਰੇਗੀ। ਦੂਜੇ ਪਾਸੇ ਸਿੱਖ ਸਦਭਾਵਨਾ ਦਲ ਦੇ ਜਿਹੜੇ ਆਗੂ ਹੁੰਦੇ ਨੇ, ਬਲਦੇਵ ਸਿੰਘ ਵਡਾਲਾ ਅਤੇ ਹੋਰ ਆਗੂ, ਉਹ ਸੰਘਰਸ਼ ਕਰਦੇ ਨੇ, ਧਰਨਾ ਲਾਉਂਦੇ ਨੇ, ਲੰਮਾ ਸਮਾਂ ਇਹ ਧਰਨਾ ਚੱਲਦਾ ਹੈ ਤੇ ਹੁਣ 7 ਦਸੰਬਰ 2025 ਨੂੰ FIR ਹੁੰਦੀ ਹੈ। ਉਸ ਤੋਂ ਬਾਅਦ ਇੱਕ ਸਿੱਟ ਦਾ ਗਠਨ ਕਰ ਦਿੱਤਾ ਜਾਂਦਾ ਹੈ, ਜਿਹੜੀ ਨਿਗਰਾਨੀ ਹੈ ਉਹ ਗੁਰਪ੍ਰੀਤ ਸਿੰਘ ਭੁੱਲਰ ਕਰ ਰਹੇ ਨੇ, ਪਰ ਉਸ ਮਾਮਲੇ ਦੇ ਵਿੱਚ ਦੋ ਗ੍ਰਿਫਤਾਰੀਆਂ ਹੋ ਜਾਂਦੀਆਂ ਨੇ। ਐਸਐਸ ਕੋਹਲੀ 2026 ਦੇ ਪਹਿਲੇ ਦਿਨ ਹੀ ਜਿਹੜੇ ਸੀਏ ਸੀ ਐਸਐਸ ਕੋਹਲੀ, ਸਤਿੰਦਰ ਸਿੰਘ ਕੋਹਲੀ ਜਿਹੜੇ sukhbir singh badal ਦੇ ਵੀ ਸੀਏ ਦੱਸੇ ਜਾਂਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਰ ਕਰਮਜੀਤ ਸਿੰਘ, ਦੋ ਗ੍ਰਿਫਤਾਰੀਆਂ ਹੁੰਦੀਆਂ ਨੇ। ਤੇ ਹੁਣ ਇਸ ਮਾਮਲੇ ਦੇ ਵਿੱਚ ਕਿਉਂਕਿ SGPC ਵਾਰ-ਵਾਰ ਕਹਿ ਰਹੀ ਸੀ ਕਿ ਅਸੀਂ ਸਹਿਯੋਗ ਨਹੀਂ ਕਰਨਾ, ਸਰਕਾਰ ਦੀ ਦਖਲਅੰਦਾਜ਼ੀ ਸਾਨੂੰ ਮਨਜ਼ੂਰ ਨਹੀਂ ਹੈ, ਤੇ ਇਸ ਮਾਮਲੇ ਦੇ ਵਿੱਚ ਲਗਾਤਾਰ ਸਵਾਲ ਵੀ ਉੱਠ ਰਹੇ ਸੀ ਕਿ ਆਖਿਰ ਕੀ SGPC ਕਿਸੇ ਨੂੰ ਬਚਾਉਣਾ ਚਾਹੁੰਦੀ ਹੈ। ਜਿਹੜੇ 16 ਲੋਕ ਸੀ ਇਸ ਦੇ ਵਿੱਚ ਨਾਮਜ਼ਦ, ਜਿਨ੍ਹਾਂ ਦੇ ਵਿੱਚੋਂ ਦੋ ਜਿਹੜੇ ਲੋਕ ਨੇ ਉਹ ਇਸ ਵੇਲੇ ਇਸ ਸੰਸਾਰ ਤੋਂ ਅਲਵਿਦਾ ਆਖ ਚੁੱਕੇ ਨੇ, ਇਹ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਬਾਕੀ ਲੋਕ ਜਿਹੜੇ ਨੇ, ਕੀ ਉਹਨਾਂ ਨੂੰ ਬਚਾਇਆ ਜਾ ਰਿਹਾ, ਸਵਾਲ ਇਹ ਸੀ। ਤਾਂ ਹੁਣ ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਵੱਲੋਂ ਇੱਕ ਬਕਾਇਦਾ ਤੌਰ ਤੇ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਇਸ ਮਾਮਲੇ ਦੀ ਜਾਂਚ ਲਈ ਸਰਕਾਰ ਨੂੰ ਬਣਦਾ ਸਹਿਯੋਗ ਕਰਨ। ਪਾਵਨ ਸਰੂਪਾਂ ਦੇ ਮਾਮਲੇ ਦੀ ਜਾਂਚ ਦੇ ਵਿੱਚ ਸਿਰਫ ਇੱਕੋ ਇੱਕ ਗੱਲ ਜਿਹੜੀ ਆ ਉਹ ਆਖੀ ਗਈ ਹੈ ਕਿ ਕੇਵਲ ਅਤੇ ਕੇਵਲ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ, ਹੋਰ ਕਿਸੇ ਮਸਲੇ ਦਾ ਇਸ ਦੇ ਵਿੱਚ ਜ਼ਿਕਰ ਨਹੀਂ ਹੈ। ਰਾਜੀਵ ਸ਼ਰਮਾ ਲਗਾਤਾਰ ਜੁੜੇ ਹੋਏ ਨੇ। ਰਾਜੀਵ, ਜੇਕਰ ਇਸ ਪ੍ਰੈਸ ਨੋਟ ਦੇ ਮਾਇਨੇ ਸਮਝੇ ਜਾਣ, ਕਿਉਂਕਿ ਕੇਵਲ ਓਨਲੀ ਸ਼ਬਦ ਜਿਹੜਾ ਯੂਜ਼ ਕੀਤਾ ਗਿਆ ਕਿ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਹੀ ਜਾਂਚ 'ਚ ਸਹਿਯੋਗ ਕਰੋ, ਹੋਰ ਮਸਲਿਆਂ 'ਚ ਨਹੀਂ।
ਦੇਖੋ ਰਣਬੀਰ, ਇਸ ਮਾਮਲੇ ਨੂੰ ਜੇਕਰ ਧਿਆਨ ਦੇ ਨਾਲ ਦੇਖੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਸਿੱਖ ਸੰਗਤ ਦੇ ਵਿੱਚ ਜਾਂ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਵਿੱਚ ਵਿਰੋਧ ਜੋ ਹੈ ਉਹ ਦੇਖਣ ਨੂੰ ਮਿਲਿਆ, ਕਿਉਂਕਿ ਜੋ ਇਮਾਨ ਸਿੰਘ ਮਾਨ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਬੇਟੇ, ਤਾਂ ਉਹ ਕੁਝ ਮਹਿਲਾਵਾਂ ਦੇ ਨਾਲ SGPC ਦਫ਼ਤਰ ਦੇ ਬਾਹਰ ਪਹੁੰਚਦੇ ਨੇ, ਚੂੜੀਆਂ ਨਾਲ ਲਿਜਾਂਦੇ ਨੇ ਕਿ ਜੇਕਰ SGPC ਇਸ ਮਾਮਲੇ ਦੇ ਵਿੱਚ ਨਹੀਂ ਕੁਝ ਕਰਨਾ ਚਾਹੁੰਦੀ ਤਾਂ ਇਹ ਜਿਹੜੀਆਂ ਚੂੜੀਆਂ ਉਹਨਾਂ ਨੂੰ ਪਾ ਲੈਣੀਆਂ ਚਾਹੀਦੀਆਂ ਨੇ।
ਜੀ
ਉਹਨਾਂ ਵੱਲੋਂ ਇਤਿਹਾਸ ਦਾ ਤਰਕ ਦਿੱਤਾ ਗਿਆ। ਪਰ ਦੂਜੇ ਪਾਸੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਪ੍ਰਧਾਨ ਰਹੇ, ਜਿਹੜੇ ਸਾਬਕਾ ਜਥੇਦਾਰ ਰਹਿ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਉਹਨਾਂ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਸੀ SGPC ਨੂੰ news18 ਤੇ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਕਿ ਸਹਿਯੋਗ ਤੋਂ ਭੱਜਣ ਦੀ ਬਜਾਏ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਜਿਹੜਾ ਉਸ ਵੇਲੇ ਸਰਦਾਰ ਈਸ਼ਰ ਸਿੰਘ ਦੀ ਜਿਹੜੀ ਰਿਪੋਰਟ ਸੀ ਪੜਤਾਲੀਆ, ਉਸ ਦੇ ਵਿੱਚ ਵੀ ਇਹ ਗੱਲ ਕਹੀ ਗਈ ਸੀ ਔਰ ਉਦੋਂ ਇਹ ਗੱਲ ਕਹੀ ਗਈ ਕਿ ਕੋਈ ਵੀ ਜਿਹੜਾ ਦੋਸ਼ੀ ਪਾਇਆ ਜਾਂਦਾ ਹੈ ਉਸ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਜੀ
ਹਾਲਾਂਕਿ ਬਾਅਦ ਦੇ ਵਿੱਚ ਜਦੋਂ ਸਤਿੰਦਰ ਸਿੰਘ ਕੋਹਲੀ ਦਾ ਨਾਮ ਇਸ ਦੇ ਵਿੱਚ ਆਉਂਦਾ ਹੈ, ਬਾਅਦ ਦੇ ਵਿੱਚ ਮਤੇ ਜਿਹੜੇ ਪਾ ਕੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਕੋਈ ਵੀ ਕਾਨੂੰਨੀ ਜਿਹੜੀ ਕਾਰਵਾਈ ਹੈ ਉਹ ਨਹੀਂ ਹੋਏਗੀ, ਵਿਭਾਗੀ ਤੌਰ ਤੇ ਸਾਰਿਆਂ ਨੂੰ ਜੋ ਹੈ ਡਿਸਮਿਸ ਕਰ ਦਿੱਤਾ ਗਿਆ, ਅਹੁਦਿਆਂ ਤੋਂ ਹਟਾ ਦਿੱਤਾ ਗਿਆ।
ਜੀ
ਤਾਂ ਹੁਣ ਵੱਡੇ ਪੱਧਰ ਤੇ ਇਸ ਚੀਜ਼ ਨੂੰ ਲੈ ਕੇ ਵਿਰੋਧ ਹੋ ਰਿਹਾ ਕਿ ਆਖਿਰਕਾਰ SGPC ਸਹਿਯੋਗ ਕਰਨ ਤੋਂ ਕਿਉਂ ਭੱਜ ਰਹੀ ਹੈ। ਤਾਂ ਹੁਣ ਇੱਕ ਪਾਸੇ ਤਾਂ 15 ਜਨਵਰੀ ਨੂੰ ਮੁੱਖ ਮੰਤਰੀ ਨੂੰ ਜੋ ਹੈ ਤਲਬ ਕੀਤਾ ਗਿਆ, ਉਹਨਾਂ ਦਾ ਸਪਸ਼ਟੀਕਰਨ ਮੰਗਿਆ ਗਿਆ ਹੈ ਔਰ ਉਸ ਤੋਂ ਠੀਕ ਪਹਿਲਾਂ ਜਥੇਦਾਰ ਦਾ ਇਹ ਬਿਆਨ ਆਉਣਾ ਕਿ SGPC ਨੂੰ ਸਿਰਫ, ਇਹ ਸਿਰਫ ਸ਼ਬਦ ਜ਼ਰੂਰ ਵਰਤਿਆ ਗਿਆ ਕਿ ਇਸੇ ਹੀ ਮਾਮਲੇ ਦੇ ਵਿੱਚ, ਕਿਉਂਕਿ ਜੇਕਰ ਉਹਨਾਂ ਦੇ ਬਿਆਨ ਦੇ ਵਿੱਚ ਪੜ੍ਹਿਆ ਜਾਵੇ ਤਾਂ ਉਹਨਾਂ ਨੇ ਬਹੁਤ ਸਾਰੇ ਹਵਾਲੇ ਦਿੱਤੇ ਨੇ ਕਿ ਇਹ ਸਿੱਖਾਂ ਦੀ ਇੱਕ ਸਿਰਮੌਰ ਜਥੇਬੰਦੀ ਹੈ ਔਰ ਪੰਥਕ ਫੈਸਲੇ ਔਰ ਪੰਥਕ ਮਸਲਿਆਂ ਨੂੰ ਲੈ ਕੇ ਜੋ ਹੈ ਜਿਹੜੇ ਫੈਸਲੇ ਲੈਣ ਦਾ ਅਧਿਕਾਰ ਜਾਂ ਹੱਕ ਇਸ।
ਜੀ ਰਾਜੀਵ, ਇੱਕ ਪ੍ਰੈਸ ਨੋਟ ਦੇ ਵਿੱਚ ਹੋਰ ਵੀ ਮੈਂ ਪੜ੍ਹ ਰਿਹਾ ਸੀ, ਜ਼ਿਕਰ ਇੱਕ ਹੋਰ ਗੱਲ ਦਾ ਵੀ ਹੈ ਕਿ ਕੋਈ ਵੀ ਰਾਜਨੀਤਿਕ ਪਾਰਟੀ ਇਸ ਮਾਮਲੇ ਦੇ ਵਿੱਚੋਂ ਸਿਆਸੀ ਲਾਭ ਉਠਾਉਣ ਦਾ ਯਤਨ ਨਾ ਕਰੇ ਅਤੇ ਜੇਕਰ ਕੋਈ ਪਾਰਟੀ ਅਜਿਹਾ ਕਰਦੀ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਅਤੇ ਪੰਥ ਦੋਖੀ ਹੋਵੇਗੀ। ਇਹਨਾਂ ਲਾਈਨਾਂ ਨੂੰ ਕੀ ਸਮਝਿਆ ਜਾਵੇ? ਕਿ ਇਹ ਇਸ਼ਾਰਾ ਹੈ ਖਾਸ ਕਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਲਗਾਤਾਰ ਇਸ ਤੇ ਬਿਆਨ ਦਾਗ ਰਹੀਆਂ ਨੇ, ਬਿਆਨਬਾਜ਼ੀ ਕਰ ਰਹੀਆਂ ਨੇ?
ਦੇਖੋ ਰਣਵੀਰ, ਇਸ ਨੂੰ ਹੁਣ ਦੇ ਹਾਲਾਤਾਂ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਸਕਦਾ, ਪਰ ਜੇਕਰ ਬਿਆਨ ਦੇ ਵਿੱਚ ਜੋ ਜ਼ਿਕਰ ਕੀਤਾ ਗਿਆ ਕਿ ਉਸ ਵੇਲੇ ਜਦੋਂ ਈਸ਼ਰ ਸਿੰਘ ਦੀ ਜਿਹੜੀ ਕਮਿਸ਼ਨ ਦੀ ਪੜਤਾਲੀਆ ਰਿਪੋਰਟ ਸੀ, ਉਸ ਰਿਪੋਰਟ ਦੇ ਵਿੱਚ ਇਹ ਗੱਲ ਲਿਖੀ ਗਈ ਸੀ ਕਿ ਇਸ ਚੀਜ਼ ਦਾ ਕੋਈ ਵੀ ਸਿਆਸੀ ਪਾਰਟੀ ਜਿਹੜੀ ਲਾਹਾ ਨਾ ਲਵੇ। ਹੋ ਸਕਦਾ ਕਿ ਉਸ ਵੇਲੇ ਇਹ ਇਸ਼ਾਰਾ ਜੋ ਹੈ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਕੀਤਾ ਗਿਆ ਹੋਵੇ, ਕਿਉਂਕਿ ਇਲਜ਼ਾਮ ਲੱਗ ਰਹੇ ਸੀ ਕਿ ਬਾਦਲ ਪਰਿਵਾਰ ਦੇ ਕਹਿਣ ਦੇ ਉੱਤੇ ਕੁਝ ਸਰੂਪ ਜਿਹੜੇ ਨੇ ਉਹ ਦਿੱਤੇ ਗਏ। ਤਾਂ ਹੁਣ ਵੀ ਉਸੇ ਲਾਈਨ ਨੂੰ ਦੁਬਾਰਾ ਉਸ ਬਿਆਨ ਦੇ ਵਿੱਚ ਦੁਹਰਾਉਣਾ ਕਿਤੇ ਨਾ ਕਿਤੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਵੇਂ ਉਹ ਸੱਤਾ ਧਿਰ ਹੈ ਜਾਂ ਫਿਰ ਵਿਰੋਧੀ ਧਿਰਾਂ ਦੇ ਵਿੱਚ ਬੈਠੀਆਂ ਜਿਹੜੀਆਂ ਪਾਰਟੀਆਂ ਨੇ, ਤਾਂ ਉਹ ਇਸ ਮਸਲੇ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਸਿਆਸਤ ਨਾ ਕਰਨ, ਕਿਉਂਕਿ ਇਹ ਮਾਮਲਾ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਹੈ।
ਜੀ ਜੀ
ਪਰ ਸੰਗਤਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ ਕਿ ਜਿਹੜੇ ਸਰੂਪ ਗਾਇਬ ਹੋਏ ਉਹਨਾਂ ਨੂੰ ਲੈ ਕੇ ਇਨਸਾਫ ਦੀ ਜਿਹੜੀ ਮੰਗ ਹੋ ਰਹੀ ਹੈ।
ਠੀਕ ਹੈ
ਤਾਂ ਹੁਣ 2 ਦਿਨ ਬਚੇ ਨੇ, 15 ਤਰੀਕ ਨੂੰ ਮੁੱਖ ਮੰਤਰੀ ਨੇ ਵੀ ਜੋ ਹੈ ਪੇਸ਼ ਹੋਣਾ, ਉਸ ਤੋਂ ਪਹਿਲਾਂ ਕੀ ਹੋਰ ਬਦਲਾਵ ਜਾਂ ਕੀ ਡਿਵੈਲਪਮੈਂਟ ਦੇਖਣ ਨੂੰ ਮਿਲਦੀਆਂ ਨੇ, ਉਸ ਦੇ ਉੱਤੇ ਵੀ ਲਗਾਤਾਰ ਨਜ਼ਰ ਬਣੀ ਹੋਈ ਹੈ। ਜੀ
ਰਾਜੀਵ, ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਇਸ ਵੇਲੇ ਆਪ ਆਗੂ ਬੱਬੀ ਬਾਦਲ ਜੁੜੇ ਨੇ। ਬੱਬੀ ਬਾਦਲ ਜੀ, news18 punjab ਤੇ ਸਵਾਗਤ ਹੈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਲਗਾਤਾਰ ਕਿ ਜਿਹੜੇ ਜਥੇਦਾਰ ਸਾਹਿਬ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਉਹਨਾਂ ਦੇ ਵੱਲੋਂ SGPC ਨੂੰ ਹੁਣ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਕਿ ਜਿਹੜੀ ਸਿੱਟ ਬਣਾਈ ਗਈ ਹੈ ਉਹ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ, ਉਸ ਦੇ ਵਿੱਚ SGPC ਸਹਿਯੋਗ ਕਰੇ। ਤਾਂ ਪਹਿਲਾਂ ਇਹ ਗੱਲ ਆ ਰਹੀ ਸੀ ਕਿ ਸਹਿਯੋਗ ਨਹੀਂ ਕਰਨਾ, SGPC ਵਾਰ-ਵਾਰ ਕਹਿ ਰਹੀ ਸੀ ਕਿ ਅਸੀਂ ਇੰਡੀਪੈਂਡੈਂਟ ਬਾਡੀ ਹਾਂ, ਅਸੀਂ ਸਹਿਯੋਗ ਨਹੀਂ ਕਰਾਂਗੇ, ਪਰ ਹੁਣ ਜਥੇਦਾਰ ਸਾਹਿਬ ਦਾ ਆਦੇਸ਼ ਆ ਗਿਆ ਏ। ਤੁਹਾਡਾ ਪ੍ਰਤੀਕਰਮ ਚਾਹੁੰਦੇ ਹਾਂ।
ਦੇਖੋ, ਅਸੀਂ ਤਾਂ ਮਹਿਸੂਸ ਕਰਦੇ ਹਾਂ ਕਿ ਅੱਜ ਸਿੱਖ ਸੰਗਤ ਦੀ ਪੰਜਾਬ ਸਰਕਾਰ ਵੱਲੋਂ ਲਏ ਸਟੈਂਡ ਦੀ ਬਹੁਤ ਵੱਡੀ ਜਿੱਤ ਹੋਈ ਹੈ।
ਜੀ।
ਜਿਸ ਮੁੱਦੇ ਤੇ SGPC ਲੁਕਾਉਣਾ ਚਾਹੁੰਦੀ ਸੀ, ਚਾਦਰ ਪਾਉਣਾ ਚਾਹੁੰਦੀ ਸੀ, ਉਸ ਮੁੱਦੇ ਤੇ ਅੱਜ ਜਥੇਦਾਰ ਸਾਹਿਬ ਨੂੰ ਵੀ ਆ ਕੇ ਕਹਿਣਾ ਪਿਆ ਕਿ ਸਹਿਯੋਗ ਕਰੋ।
ਹੂੰ
ਔਰ ਮੈਂ ਮਹਿਸੂਸ ਕਰਦਾ ਕਿ ਮੁੱਖ ਮੰਤਰੀ ਜੀ ਨੇ ਕੱਲ ਵੀ ਕਿਹਾ ਕਿ ਦੇਖੋ, ਨੰਗੇ ਪੈਰੀਂ ਅਸੀਂ ਜਾਵਾਂਗੇ ਔਰ ਹਿਸਾਬ ਦੇਣ ਜਾਵਾਂਗੇ, ਹਿਸਾਬ ਲੈਣ ਨਹੀਂ ਜਾਵਾਂਗੇ।
ਜੀ ਹੂੰ
ਕਿੱਡੀ ਹਲੀਮੀ ਨਾਲ ਉਹਨਾਂ ਨੇ ਜਿਹੜੀ ਬੇਨਤੀ ਕੀਤੀ, ਤੇ ਮੈਂ ਮਹਿਸੂਸ ਕਰਦਾ ਸਿੱਖ ਸੰਗਤ ਦਾ ਦਬਾਅ ਬਹੁਤ ਬਣ ਗਿਆ।
ਜੀ।
ਸਿੱਖ ਸੰਗਤ ਚਾਹੁੰਦੀ ਹੈ ਕਿ ਪਤਾ ਲੱਗੇ ਕਿ ਉਹ ਸਰੂਪ ਜਿਹੜੇ 328 ਸਰੂਪ ਹੈ ਉਹ ਕਿੱਥੇ ਨੇ ਔਰ ਕਿੱਥੇ ਗਏ ਔਰ ਕਿਹਦੇ ਹੁਕਮ ਨਾਲ ਗਏ। ਸੋ ਮੈਂ ਤਾਂ ਮਹਿਸੂਸ ਕਰਦਾ,
ਤੁਹਾਨੂੰ ਲੱਗਦਾ ਹੈ ਕਿ ਹੁਣ ਜਦੋਂ ਜਿਹੜਾ ਰਿਕਾਰਡ ਸਿੱਟ ਨੂੰ ਚਾਹੀਦਾ ਹੋਏਗਾ, ਜਿਹੜੇ ਲੋਕਾਂ ਤੋਂ ਉਹ ਬਿਆਨ ਲੈਣਾ ਚਾਹੁੰਦੇ ਹੋਣਗੇ, ਜਦੋਂ ਹੁਣ ਬਿਆਨ ਆਉਣਗੇ, ਰਿਕਾਰਡ ਮਿਲੇਗਾ, ਤਾਂ ਸੌਖੀ ਹੋ ਜਾਏਗੀ ਸਿੱਟ ਨੂੰ ਆਪਣੀ ਕਾਰਵਾਈ ਅੱਗੇ ਵਧਾਉਣੀ, ਸੱਚ ਸਾਹਮਣੇ ਲਿਆਉਣਾ?
ਦੇਖੋ ਜੀ, ਇਹ ਹੁਣ SGPC ਪ੍ਰਧਾਨ ਸਾਹਿਬ ਤੇ ਹੈ ਕਿ ਉਹ ਇਸ ਆਦੇਸ਼ ਦੀ ਪਾਲਣਾ ਰੂਹ ਨਾਲ ਕਰਦੇ ਨੇ ਜਾਂ ਦੋ ਚਮਚੇ ਨਾਂਹ ਦੇ ਪਾ ਕੇ ਕਰਦੇ ਨੇ।
ਜੀ ਹੂੰ
ਜੇ ਤਾਂ ਰੂਹ ਨਾਲ ਕਰਨਗੇ ਫਿਰ ਤਾਂ ਸਾਰਾ ਸੱਚ ਸੰਗਤ ਦੇ ਸਾਹਮਣੇ ਆਊਗਾ, ਪਰ ਜੇ ਫਿਰ ਉਹੀ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਇਹਨੂੰ ਸਿਰਫ ਇਸ ਇਸ ਮੁੱਦੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨੀ ਹੈ ਤਾਂ ਫਿਰ ਸਿੱਟ ਨੂੰ ਫਿਰ ਆਪਣੇ ਹੋਰ ਵੀ ਸਵਾਲ ਪੁੱਛਣੇ ਪੈਣਗੇ।
ਜੀ। ਜੀ
ਪਰ ਲੇਕਿਨ ਅੱਜ ਜਿਹੜਾ ਜਥੇਦਾਰ ਸਾਹਿਬ ਨੇ ਕਿਹਾ ਹੈ, ਮੈਂ ਮਹਿਸੂਸ ਕਰਦਾ ਪੰਜਾਬ ਸਰਕਾਰ ਦੇ ਜਿਹੜੇ ਲਏ ਸਟੈਂਡ ਦੀ ਅੱਜ ਪ੍ਰੋੜਤਾ ਕੀਤੀ ਹੈ।
ਹੂੰ ਜੀ ਹੂੰ
ਅੱਜ ਬਹੁਤ ਵੱਡੀ, ਮੈਂ ਤਾਂ ਮਹਿਸੂਸ ਕਰਦਾ ਸਿੱਖ ਸੰਗਤ ਦੀ ਜਿੱਤ ਹੋਈ ਹੈ।
ਠੀਕ ਹੈ, ਤੁਹਾਨੂੰ ਲੱਗਦਾ ਕਿ ਸੰਗਤ ਵਾਰ-ਵਾਰ ਕਹਿ ਰਹੀ ਸੀ ਕਿ ਸੱਚ ਸਾਹਮਣੇ ਆਉਣਾ ਚਾਹੀਦਾ, ਸਰਕਾਰ ਵੀ ਕਹਿ ਰਹੀ ਸੀ, CM Mann ਕਹਿ ਰਹੇ ਸੀ ਕਿ ਸੱਚ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ ਕਿ 328 ਪਾਵਨ ਸਰੂਪ ਕਿੱਥੇ ਨੇ, ਜਿਹੜੇ 16 ਲੋਕ ਜ਼ਿੰਮੇਵਾਰ ਨੇ, ਹੁਣ ਉਹਨਾਂ ਤੋਂ ਹੋਰ ਪੁੱਛਗਿੱਛ ਹੋਏਗੀ, ਪਤਾ ਲੱਗ ਸਕੇਗਾ ਕਿ ਕੀ ਵਾਕਈ ਹੀ ਬੇਅਦਬੀ ਹੋਈ ਹੈ ਜਾਂ SGPC ਕਹਿ ਰਹੀ ਕਿ ਬੇਅਦਬੀ ਨਹੀਂ ਹੋਈ ਹੈਗੀ, ਸੱਚ ਸਾਹਮਣੇ ਆਵੇਗਾ।
ਬਿਲਕੁਲ, ਦੇਖੋ ਪਹਿਲੀ ਤਾਂ ਜਿਹੜੀ ਸ਼ੰਕਾ ਪੈਦਾ ਕਰਨ ਵਾਲੀ ਗੱਲ ਹੈ ਕਿ ਜਦੋਂ ਗੁਰੂ ਦੀ ਗੋਲਕ ਦੇ ਭਗੌੜੇ ਨੂੰ ਪ੍ਰਧਾਨ ਜੀ ਦੇ ਨਿੱਜੀ ਚੈਨਲ ਦੇ ਨਾਮ ਤੇ ਕਮਰਾ ਬੁੱਕ ਕਰਕੇ ਰੱਖਦੇ ਨੇ, ਤਾਂ ਫਿਰ ਸ਼ੱਕ ਤਾਂ ਪੈਦਾ ਹੋਣੇ ਸੁਭਾਵਿਕ ਹੀ ਹੈ ਨਾ ਜੀ ਕਿ ਇਹ ਸਾਰੇ ਮਾਮਲੇ ਦੀ ਤਹਿ ਤੱਕ ਪਹੁੰਚਣ ਨਹੀਂ ਦੇਣਾ ਚਾਹੁੰਦੇ।
ਜੀ
ਪਰ ਲੇਕਿਨ ਅੱਜ ਮੈਂ ਸਮਝਦਾ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਦਿੱਤਾ ਹੈ ਉਹਦੀ ਪਾਲਣਾ ਹੁਣ ਸ਼੍ਰੋਮਣੀ ਕਮੇਟੀ ਨੂੰ ਰੂਹ ਨਾਲ ਕਰਨੀ ਚਾਹੀਦੀ ਹੈ।
ਠੀਕ ਹੈ, ਬੱਬੀ ਬਾਦਲ ਜੀ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਬੱਬੀ ਬਾਦਲ ਆਮ ਆਦਮੀ ਪਾਰਟੀ ਦੇ ਆਗੂ, ਉਹਨਾਂ ਨੇ ਕਿਹਾ ਕਿ ਰੂਹ ਨਾਲ ਪਾਲਣਾ ਕਰਨੀ ਚਾਹੀਦੀ ਹੈ, ਭਾਵ ਕਿ ਜਿਹੜਾ ਆਦੇਸ਼ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ SGPC ਨੂੰ, SGPC ਪ੍ਰਧਾਨ ਨੂੰ ਦਿੱਤਾ ਗਿਆ, ਉਸ ਦੀ ਇੰਨ ਬਿੰਨ ਪਾਲਣਾ ਹੋਵੇ ਕਿ ਸਿੱਟ ਜਿਹੜਾ ਕੋਈ ਕਾਗਜ਼ ਪੱਤਰ ਮੰਗਦੀ ਹੈ, ਕੋਈ ਦਸਤਾਵੇਜ਼ ਮੰਗਦੀ ਹੈ, ਜਾਂਚ 'ਚ ਸਹਿਯੋਗ ਮੰਗਦੀ ਹੈ, ਜਿਸ ਦੇ ਬਿਆਨ ਲੈਣਾ ਚਾਹੁੰਦੀ ਹੈ, ਉਸ ਦੇ ਬਿਆਨ ਉਹਨਾਂ ਨੂੰ ਲੈਣ ਦਿੱਤੇ ਜਾਣ ਤੇ ਖਾਸ ਕਰਕੇ ਜਿਹੜਾ ਕੋਈ ਰਿਕਾਰਡ ਮੰਗਿਆ ਜਾਂਦਾ ਉਹ ਰਿਕਾਰਡ ਵੀ ਮੁਹੱਈਆ ਕਰਵਾਇਆ ਜਾਵੇ। ਤਾਂ ਦੱਸ ਦਈਏ ਕਿ ਹੁਣ ਜਿਹੜੀ ਲਗਾਤਾਰ SGPC ਕਹਿ ਰਹੀ ਸੀ ਕਿ ਅਸੀਂ ਸਹਿਯੋਗ ਨਹੀਂ ਕਰਨਾ, ਅਸੀਂ ਇੰਡੀਪੈਂਡੈਂਟ ਬਾਡੀ ਹਾਂ, SGPC ਦੇ ਮਸਲਿਆਂ ਦੇ ਵਿੱਚ ਕੋਈ ਵੀ ਸਰਕਾਰ ਦਖਲਅੰਦਾਜ਼ੀ ਨਾ ਕਰੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸਿੱਧੇ ਤੌਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਮੈਂ ਪ੍ਰਧਾਨ ਹਾਂ SGPC ਦਾ, ਅਸੀਂ ਇਹ ਨਹੀਂ ਹੋਣ ਦੇਵਾਂਗੇ। ਪਰ ਹੁਣ ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਤਾਂ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਜਾਂਚ 'ਚ ਸਹਿਯੋਗ ਕਰਨਗੇ। SGPC ਦੇ ਵੱਲੋਂ ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਜੁੜੇ, ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਆਦੇਸ਼ ਦੀ ਪਾਲਣਾ ਕਰਾਂਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਜੁੜੇ, ਉਹਨਾਂ ਨੇ ਕਿਹਾ ਕਿ ਇਹ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ, ਰੂਹ ਦੇ ਨਾਲ ਪਾਲਣਾ ਕਰਨੀ ਚਾਹੀਦੀ ਹੈ, ਸਿਰਫ ਉੱਪਰੋਂ ਉੱਪਰੋਂ ਨਹੀਂ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਜਦੋਂ ਸਿੱਟ ਬੁਲਾਏਗੀ, ਖਾਸ ਕਰ ਰਿਕਾਰਡ ਮੰਗੇਗੀ, ਤਾਂ ਸਾਰਾ ਰਿਕਾਰਡ ਦਿੱਤਾ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਜ਼ਰੂਰ ਹੈ ਕਿ 15 ਜਨਵਰੀ ਨੂੰ CM Mann ਨੂੰ ਤਲਬ ਕੀਤਾ ਹੋਇਆ ਹੈ, ਉਹਨਾਂ ਦੇ ਕੁਝ ਇਤਰਾਜ਼ਯੋਗ, ਕਥਿਤ ਇਤਰਾਜ਼ਯੋਗ ਬਿਆਨਾਂ ਕਰਕੇ SGPC ਨੇ, ਅਤੇ ਹੁਣ ਉਸ ਦੇ ਵਿਚਾਲੇ ਉਸ ਤੋਂ 2 ਦਿਨ ਪਹਿਲਾਂ ਇਹ ਅਪਡੇਟ ਕਿ SGPC ਜਾਂਚ 'ਚ ਸਹਿਯੋਗ ਕਰੇ, ਕਿਉਂਕਿ ਮਸਲਾ ਕਾਫੀ ਸੁਰਖੀਆਂ ਦੇ ਵਿੱਚ ਹੈ ਲਗਾਤਾਰ ਕਿ 328 ਪਾਵਨ ਸਰੂਪ ਕਿੱਥੇ ਨੇ। ਇੱਕ ਪਾਸੇ ਜਿਹੜੇ ਪੰਥਕ ਸਦਭਾਵਨਾ ਦਲ ਦੇ ਆਗੂ ਨੇ, ਸਿੱਖ ਸਦਭਾਵਨਾ ਦਲ ਦੇ ਆਗੂ, ਉਹ ਕਹਿ ਰਹੇ ਨੇ ਕਿ ਬੇਅਦਬੀ ਹੋਈ ਹੈ ਅਤੇ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਵੀ ਹੈ ਕਿ ਬੇਅਦਬੀ ਹੋਈ ਹੈ। SGPC ਵਾਰ-ਵਾਰ ਕਹਿ ਰਹੀ ਸੀ ਕਿ ਬੇਅਦਬੀ ਦਾ ਮਸਲਾ ਨਹੀਂ ਹੈ, ਇਹ ਸਿਰਫ ਭ੍ਰਿਸ਼ਟਾਚਾਰ ਦਾ ਮਸਲਾ ਹੈ, ਇਹ ਸਿਰਫ ਪੈਸਿਆਂ ਦੇ ਲੈਣ ਦੇਣ ਦਾ ਮਸਲਾ ਹੈ। ਪਰ ਹੁਣ ਇਸ ਦੇ ਵਿੱਚ ਜਿਹੜੀ ਸਿੱਟ ਬਣਾਈ ਗਈ ਹੈ, ਜਿਸ ਦੀ ਅਗਵਾਈ ਗੁਰਪ੍ਰੀਤ ਸਿੰਘ ਭੁੱਲਰ ਦੀ ਨਿਗਰਾਨੀ ਦੇ ਹੇਠ ਜਾਂਚ ਚੱਲ ਰਹੀ ਹੈ। ਹੁਣ ਅੱਗੇ ਕੀ ਕੁਝ ਹੁੰਦਾ ਹੈ, ਕਿਉਂਕਿ 2 ਗ੍ਰਿਫਤਾਰੀਆਂ ਤਾਂ ਹੋ ਚੁੱਕੀਆਂ ਨੇ ਤੇ ਕੁੱਲ 16 ਲੋਕ ਨਾਮਜ਼ਦ ਨੇ ਉਸ FIR ਦੇ ਵਿੱਚ ਜਿਹੜੀ 7 ਦਸੰਬਰ ਨੂੰ ਹੋਈ ਹੈ। 295 ਏ ਧਾਰਾ ਵੀ ਲਾਈ ਗਈ ਹੈ ਜੋ ਨਾਨ ਬੇਲੇਬਲ ਹੈ, ਜਿਸ ਦੇ ਵਿੱਚ ਗ੍ਰਿਫਤਾਰੀ ਹੋਏਗੀ। ਤਾਂ ਹਾਲਾਂਕਿ ਇਸ ਦੇ ਵਿੱਚੋਂ 2 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਕੁਝ ਲੋਕਾਂ ਦੇ ਵੱਲੋਂ ਇਸ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ। ਰਾਜੀਵ ਲਗਾਤਾਰ ਮੇਰੇ ਨਾਲ ਬਣੇ ਹੋਏ ਨੇ। ਰਾਜੀਵ, ਜੇਕਰ 16 ਜਿਹੜੇ ਮੁਲਜ਼ਮ ਨੇ ਇਸ FIR ਦੇ ਮੁਤਾਬਕ ਉਹਨਾਂ ਬਾਰੇ ਦੇਖਿਆ ਜਾਵੇ, ਕਿੰਨੇ ਜਿਹੜੇ ਨੇ ਇਸ ਵੇਲੇ ਉਹਨਾਂ ਦੇ ਵਿੱਚੋਂ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਕੁੱਲ ਇਸ ਵੇਲੇ ਕੀ 14 ਨੇ ਤੇ 14 ਦੇ ਵਿੱਚੋਂ ਕੁਝ ਨੇ ਐਂਟੀਸਿਪੇਟਰੀ ਬੇਲ ਵੀ ਲਾਈ ਸੀ, ਅਗਾਊਂ ਜ਼ਮਾਨਤ ਦੀ ਅਰਜ਼ੀ ਵੀ ਲਾਈ ਸੀ ਅਤੇ ਦੂਜੇ ਪਾਸੇ 2 ਗ੍ਰਿਫਤਾਰੀਆਂ ਹੋਈਆਂ ਨੇ। ਕੀ ਜਾਣਕਾਰੀ ਹੈ ਇਸ ਮਾਮਲੇ ਦੇ ਵਿੱਚ?
ਬਿਲਕੁਲ 16 ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੇ ਉਸ ਵੇਲੇ ਦੀ ਜਿਹੜੀ ਰਿਪੋਰਟ ਹੈ ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਸੀ ਔਰ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਸੀ, ਅਹੁਦਿਆਂ ਤੋਂ ਹਟਾ ਕੇ ਜੋ ਹੈ ਉਹਨਾਂ ਨੂੰ ਘਰੇ ਭੇਜ ਦਿੱਤਾ ਗਿਆ ਸੀ। ਪਰ ਦੋ ਮੁਲਾਜ਼ਮ ਨੇ ਉਹਨਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ, ਤਾਂ ਕੁੱਲ 14 ਜਿਹੜੇ ਮੁਲਜ਼ਮ, ਜਿਨ੍ਹਾਂ ਦੇ ਵਿੱਚੋਂ ਇੱਕ ਹੋਰ ਪ੍ਰਮੁੱਖ ਨਾਮ ਹੈ ਡਾਕਟਰ ਰੂਪ ਸਿੰਘ, ਜੋ ਕਿ ਉਸ ਵੇਲੇ ਦੇ ਮੁੱਖ ਸਕੱਤਰ ਸਨ। ਹਾਲਾਂਕਿ ਉਹਨਾਂ ਵੱਲੋਂ ਆਪਣਾ ਜਿਹੜਾ ਅਸਤੀਫਾ ਹੈ ਉਹ ਦਿੱਤਾ ਗਿਆ ਸੀ। ਕੁਝ ਮੁਲਾਜ਼ਮ ਵਿਦੇਸ਼ ਦੇ ਵਿੱਚ ਨੇ ਔਰ ਕਈਆਂ ਵੱਲੋਂ ਜੋ ਹੈ ਆਪਣੀ ਜਿਹੜੀ ਅਗਾਊਂ ਜ਼ਮਾਨਤ ਲਗਾਈ ਗਈ ਸੀ ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਦੇ ਵਿੱਚ, ਜੋ ਕਿ ਰੱਦ ਕਰ ਦਿੱਤੀ ਗਈ।
ਜੀ
ਬਾਅਦ ਦੇ ਵਿੱਚ ਇਹ ਵੀ ਜਾਣਕਾਰੀ ਮਿਲੀ ਕਿ ਕੁਝ ਮੁਲਾਜ਼ਮ ਜਿਹੜੇ ਨੇ, ਤਾਂ ਜਦੋਂ ਇਹ ਕਾਰਵਾਈ ਹੋਈ ਸੀ ਉਸ ਵੇਲੇ ਵੀ ਕੁਝ ਮੁਲਾਜ਼ਮ ਹਾਈ ਕੋਰਟ ਦੇ ਵਿੱਚ ਪਹੁੰਚੇ ਸੀ, ਪਰ ਉਹਨਾਂ ਨੂੰ ਵੀ ਉੱਥੇ ਜੋ ਹੈ ਕੋਈ ਰਾਹਤ ਨਹੀਂ ਸੀ ਮਿਲੀ, ਜਿਸ ਦਾ ਜ਼ਿਕਰ ਥੋੜੀ ਦੇਰ ਪਹਿਲਾਂ ਗੁਰਬਚਨ ਸਿੰਘ ਵੀ ਕਰ ਰਹੇ, ਗੁਰਚਰਨ ਸਿੰਘ ਗਰੇਵਾਲ ਵੀ ਕਰ ਰਹੇ ਸੀ। ਤਾਂ ਹੁਣ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਹ ਜਿਹੜਾ ਇੱਕ ਵੱਡਾ, ਇਸ ਨੂੰ ਅਸੀਂ ਯੂ ਟਰਨ ਦੇ ਤੌਰ ਤੇ ਵੀ ਦੇਖ ਸਕਦੇ ਹਾਂ, ਔਰ ਦੂਜੇ ਪਾਸੇ ਜੇਕਰ ਮੌਕੇ ਦੀ ਜਿਹੜੀ ਨਜ਼ਾਕਤ ਹੈ, ਜਿਸ ਤਰੀਕੇ ਦੇ ਨਾਲ ਲਗਾਤਾਰ ਇਸ ਚੀਜ਼ ਦਾ ਵਿਰੋਧ ਹੋ ਰਿਹਾ ਸੀ ਕਿ SGPC ਆਖਿਰਕਾਰ ਸਹਿਯੋਗ ਤੋਂ ਕਿਉਂ ਭੱਜ ਰਹੀ ਹੈ, ਕਿਉਂਕਿ ਜਦੋਂ 2 ਦਿਨ ਪਹਿਲਾਂ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਸ ਵੇਲੇ ਉਹ ਜਥੇਦਾਰ ਸਨ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਵੱਲੋਂ ਸਿੱਧੇ ਤੌਰ ਤੇ SGPC ਨੂੰ ਇਹ ਆਦੇਸ਼ ਕੀਤਾ ਗਿਆ ਸੀ ਕਿ ਜੋ ਵੀ ਤੁਸੀਂ ਸਮਝਦੇ ਹੋ ਸਖਤ ਤੋਂ ਸਖਤ ਜਿਹੜੀ ਹੋ ਸਕਦੀ ਹੈ ਉਹ ਕੀਤੀ ਜਾਵੇ।
ਜੀ ਜੀ
ਹਾਲਾਂਕਿ ਬਾਅਦ ਦੇ ਵਿੱਚ ਕਾਨੂੰਨੀ ਕਾਰਵਾਈ ਤੋਂ ਕਿਤੇ ਨਾ ਕਿਤੇ ਇਨਕਾਰ ਕੀਤਾ ਗਿਆ, ਕਿਉਂਕਿ ਉਸ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਵੀ ਨਾਮ ਸੀ, ਜੋ ਕਿ ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕੀ ਲੋਕਾਂ ਦੇ ਵਿੱਚੋਂ ਮੰਨੇ ਜਾਂਦੇ ਨੇ।
ਜੀ
ਤਾਂ ਉਸ ਕਰਕੇ ਜੋ ਹੈ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਆਪਣੇ ਆਪਣੇ ਅਹੁਦਿਆਂ ਤੋਂ ਫਾਰਗ ਕਰਨ ਦਾ ਜਿਹੜਾ ਫੈਸਲਾ ਉਹ ਲਿਆ ਗਿਆ ਸੀ।
ਬਿਲਕੁਲ ਬਿਲਕੁਲ ਰਾਜੀਵ, ਪਰ ਹੁਣ ਕਾਨੂੰਨੀ ਕਾਰਵਾਈ ਹੋਵੇਗੀ। SGPC ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਇਸ ਜਾਂਚ ਦੇ ਵਿੱਚ ਸਹਿਯੋਗ ਕਰੋ, ਦੂਜੇ ਪਾਸੇ FIR ਹੋਈ ਹੈ। ਫਿਲਹਾਲ ਲਈ ਸ਼ੁਕਰੀਆ ਰਾਜੀਵ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਗਾਤਾਰ ਜਾਣਕਾਰੀ ਦੇ ਰਹੇ ਸੀ। ਤਾਂ ਤੁਹਾਨੂੰ ਦੱਸ ਦਈਏ ਇੱਕ ਵਾਰ ਫੇਰ ਕਿ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਅਪਡੇਟ ਸਾਹਮਣੇ ਆਇਆ, ਡਿਵੈਲਪਮੈਂਟ ਹੋਈ ਹੈ ਕਿ SGPC ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਆਦੇਸ਼ ਜਾਰੀ ਕਰ ਦਿੱਤਾ ਗਿਆ ਕਿ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ SGPC ਜਾਂਚ 'ਚ ਸਹਿਯੋਗ ਕਰੇ, ਸਰਕਾਰ ਨਾਲ ਸਹਿਯੋਗ ਕਰੋ, ਲੋੜੀਂਦੀ ਜਾਣਕਾਰੀ ਦੇਵੋ, ਇਹ ਆਦੇਸ਼ ਜਾਰੀ ਕੀਤਾ ਗਿਆ। ਪੰਥ ਨੇ SGPC ਦੇ ਅਧਿਕਾਰ ਖੇਤਰ 'ਚ ਸਰਕਾਰ ਦਾ ਦਖਲ ਸਹਿਣ ਨਹੀਂ ਕੀਤਾ, ਨਾ ਹੀ ਅਗਾਂਹ ਕਰਾਂਗੇ, ਜਥੇਦਾਰ ਦੇ ਵੱਲੋਂ ਇਹ ਵੀ ਕਿਹਾ ਗਿਆ। ਪਰ ਮੌਜੂਦਾ ਚੱਲ ਰਹੇ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਜਿਹੜਾ ਭਰਮ ਭੁਲੇਖਾ ਪੈਦਾ ਹੋਇਆ, ਉਸ ਦੇ ਲਈ ਜ਼ਰੂਰੀ ਹੈ ਕਿ SGPC ਸਰਕਾਰ ਨੂੰ ਸਹਿਯੋਗ ਕਰੇ।